ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਸੁਰਜੀਤ ਨਾਲ ਆ ਆ ਚੁੱਕੇ ਹਾਂ ਜੀ ਪਿੰਡ ਪਲਾਸੌਰ, ਜ਼ਿਲ੍ਹਾ ਤਰਨਤਾਰਨ ਪੈਂਦਾ, ਤਹਿਸੀਲ ਤਰਨਤਾਰਨ। ਅੱਜ ਵੀ ਸੋਹਣੇ ਝੋਟੇ ਲੈ ਕੇ ਆਏ ਨੇ ਬਾਈਆਂ ਨਾਲ ਜੀ। ਤੇ ਆਓ ਫਿਰ ਵੀਰ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਦੀਪ ਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਕੀ ਠੀਕ ਠਾਕ, ਵਧੀਆ ਪਰਿਵਾਰ ਠੀਕ ਠਾਕ, ਤੁਸੀਂ ਸੁਣਾਓ?
ਹੋਰ ਬਾਈ ਜੀ ਸਾਹਿਬ ਠੀਕ ਠਾਕ ਜੀ? ਆ ਸੱਟ ਗਿਆ ਵੱਜ ਗਈ ਜੀ।
ਉਹ ਸੱਟਾਂ ਕੱਲ ਇੱਥੇ ਐਕਟਿਵਾ ਦੇ ਆਉਣ ਡਿਆ, ਥੋੜਾ ਜਿਹਾ ਗਾੜੀ ਉਹ ਮੋਟਰਸਾਈਕਲ ਆ ਗਿਆ ਸੀਮੈਂਟ ਵਾਲਾ, ਤੇ ਉਹ ਬ੍ਰੇਕ ਲਾਉਂਦਾ ਥੋੜਾ ਜਿਹਾ ਨਾ ਜ਼ੋਰ ਜਿਹਾ ਆ ਗਿਆ।
ਹਾਂਜੀ ਹਾਂਜੀ। ਅੱਛਾ, ਮੋਜ ਆ ਗਿਆ ਨਾ ਥੋੜੀ।
ਹਾਂ, ਕੋਈ ਨਹੀਂ, ਠੀਕ ਹੈ ਵੈਸੇ। ਹਾਂਜੀ ਹਾਂਜੀ, ਹੋਰ ਠੀਕ ਠਾਕ ਸਭ, ਕਿਰਪਾ।
ਹਾਂ ਬਾ ਵਧੀਆ ਜੀ ਵਧੀਆ। ਵੇਖ ਗਿਆ ਮਾਲ ਜੀ?
ਹਾਂਜੀ, ਮਾਲ ਵਿਕ ਗਿਆ।
ਚਲੋ ਚਲੋ ਵਧੀਆ।
ਮਾਲ ਨਾ ਇੱਕ ਦੋ ਬੰਦਿਆਂ ਨੇ ਸਾਈਆਂ ਪਾ ਕੇ ਥੋੜਾ ਗਲਤ ਕੀਤਾ, ਇੱਕ ਦੋ ਝੋਟੀਆਂ ਦੀ ਅਸੀਂ ਕਹੀ ਗਈ ਹਜ਼ਾਰ ਸਾਈ ਆਈ ਦੋ ਹਜ਼ਾਰ ਤੇ ਡੱਕ ਛੱਡੀਆਂ ਮਈਆਂ ਤੇ ਪਰ ਖਰਾਬ ਕੀਤਾ।
ਹਾਂਜੀ ਹਾਂਜੀ। ਹਾਂ ਹਾਂਜੀ।
ਚਲੋ ਇਹ ਨਾ ਚਾਹੀਦਾ ਨਹੀਂ ਕਰਨਾ, ਕਿਉਂਕਿ ਆਹੋ ਜੇ ਫਿਰ ਵਪਾਰੀ ਕਹਿੰਦੇ ਸਾਈ ਵਾਪਸ ਕਰਦਾ, ਜੇ ਗੱਲ ਕਰਦਾ ਤੇ ਫੇਰ ਝੂਠਿਆਂ ਕਰਦੇ ਆ, ਫੇਰ ਤੁਹਾਨੂੰ ਵੀ ਫੋਨ ਕਰਦੇ ਆ, ਤੇ ਜੇ ਹੁਣ ਕੋਈ ਸਾਈ ਇਦਾਂ ਪਾ ਕੇ ਫਿਰ ਮਜ਼ਾ ਨਹੀਂ ਆਉਂਦਾ।
ਹਾਂ, ਗਲਤ ਗਲਤ ਆ। ਨਹੀਂ ਨਹੀਂ, ਬਿਲ- ਬਿਲਕੁਲ ਹਾਂ, ਤਾਂ ਸਹੀ ਗੱਲ ਹੈ ਜੀ। ਨਹੀਂ ਨਹੀਂ ਨਹੀਂ, ਗਲਤ ਹੈ ਜੀ, ਗਲਤ ਹੈ, ਗਲਤ।
ਹਾਂ ਹਾਂਜੀ, ਬਾਕੀ ਇਹ ਝੋਟੀਆਂ ਨਵੀਆਂ ਆਈਆਂ ਵਿੱਚ।
ਚਲੋ ਆ ਖੋਲੋ ਜੀ।
ਖੋਲੋ ਆਲਮ।
ਬਾਈ ਜੀ ਪਹਿਲਾ ਸੂਆ ਜੀ, ਦੋ ਦੰਦ।
ਦੋਂਦੀ ਵੀਰ ਜੀ, ਦੋਂਦੀ, ਦੋ ਦੰਦ ਭੰਨੇ ਆ ਵੀਰ ਜੀ, ਜਿਆਦੀ ਰੀਨਲ ਝੋਟੀ ਆ, ਵੇਖੋ ਇੱਕ ਤਰ੍ਹਾਂ
ਹਾਂਜੀ। ਵਾਹ ਜੀ ਵਾਹ, ਬੜੀ ਨਸਲ ਬਾਈ ਜੀ ਝੋਟੀ ਦੀ।
ਬੜੀ ਜਿਆਦੀ ਨਸਲ ਹੈ ਜੀ। ਦਸ ਗਿਆਰਾਂ ਕਿਲੋ ਇਸ ਵੇਲੇ ਬੋਲੀ ਤਿਆਰ ਹੋਊਗੀ, ਬੋਲੀ ਤਿਆਰ ਹੋਊਗੀ, ਨਿੱਗਰ ਲੇਵੇ ਦੀ ਜੀ, ਜਿਆਦੀ ਸਪੈਸ਼ਲ ਆ।
ਅੱਛਾ, ਦਸ ਹਜ਼ਾਰ ਕੋਲ ਇਸ ਟਾਈਮ ਬੋਲਾ ਹੀ ਆ। ਮੇਰੇ ਐਂ ਦਿਖਾ ਰਹੇ ਸਿੰਘ ਸਿੰਘ ਵਿਖਾ ਕਰ ਮੂੰਹ ਦਾ, ਬਹੁਤ ਨਸਲ ਆ ਝੋਟੀ ਦੇ, ਐਂਡ ਹੀ ਹੋਇਆ ਪਿਆ ਕਰਾਂ ਦੇ।
ਸਿੰਘ ਵਿਖਾ ਕੇ ਮੂੰਹ ਵਿਖਾ ਚੁੱਕ ਤਾਂ। ਹਾਂਜੀ,
ਤੇ ਵੇਲਾ ਦੋਂਦੀ ਝੋਟੀ ਦਾ ਤੇ ਥਣ ਵਿਖਾਓ ਕਰਾਂ ਦੇ।
ਦੰਦ ਭੰਨੇ ਆ ਜੀ ਅਜੇ। ਹਾਂ,
ਆ ਸ਼ੰਭੂ ਥਣ ਵਿਖਾ ਕਰਾਂ ਵੇ, ਕਿੱਡਾ ਜ਼ਬਰਦਸਤ ਲੱਗਾ ਥਣ ਬਾਈ ਜੀ। ਜਿਹੜਾ ਹਜੇ ਹੋਰ ਵੱਜ ਜਾਣਾ ਦੁੱਧ ਹਨਾ ਜੀ, ਜਿਹਨੇ ਦੁੱਧ ਹਜੇ ਹੋਰ ਵੱਧ ਜਾਣਾ।
ਬੜੀ ਚੰਗੇ ਏਰੀਏ ਦੀ। ਹਾਂਜੀ, ਦੁੱਧ ਤਾਂ ਵਧਣਾ, ਦੁੱਧ ਤੇਰਾਂ ਕਿਲੋ ਝੋਟੀ ਦਊਗੀ ਜੀ। ਥਾਣੀ ਬੜਾ ਚੰਗਾ ਲੱਗਾ, ਚੋਣ ਬੜਾ ਚੰਗਾ ਲੱਗਾ, ਰੀਨਲ ਦੋਂਦੀ ਆ ਜੀ।
ਹਾਂਜੀ ਹਾਂ ਹਾਂਜੀ, ਬੋਲੋ ਜੈ ਜੀ ਕਿਆ ਵਾ।
ਹਾਂਜੀ ਸੰਦੀਪ ਜੀ, ਜਾਇਜ਼ ਹੀ ਕਰਨੇ ਆ, ਇੱਕ ਚਾਲੀ ਦੇ ਦਈਏ, ਉਹ ਘਰੇ ਆਇਆ ਦਾ ਮਾਨਤਾਨ ਕਰਾਂਗੇ ਜਿਹੜਾ ਭੈਣ ਭਰਾ ਹੋਊ।
ਹਾਂਜੀ, ਛੋਟ ਛੜ ਕਰ ਦੋ ਕੱਪੀ। ਚਲੋ ਇੱਕ ਚੱਲੇ ਛੋਟ ਛੜ ਕਰ ਦਿੰਗਾ ਬਾਈ ਆਪੇ।
ਕੋਈ ਗੱਲ ਨਹੀਂ, ਕੋਈ ਗੱਲ।
ਚਲੋ ਤੇ ਆਹ ਬਾਈ ਜੀ ਇਹ ਵੀ ਦੋ ਦੰਦ
ਇਹ ਵੀ ਦੋਂਦੀ ਸੰਦੀਪ, ਦੋ ਦੰਦ, ਜਿਹੜੀਆਂ ਦੋ ਕਹਾਂਗੇ ਦੋ ਦੰਦ ਹੀ ਹੋਣਗੀਆਂ। ਅੱਗੇ ਵੀ ਤੁਹਾਨੂੰ ਕਿੰਨੀ ਨਾ ਕਿਹਾ, ਆਪਾਂ ਗੱਲ ਵੀਡੀਓ 'ਚ ਕਹੀਦੀ ਆ।
ਬਿਲ ਨਹੀਂ, ਬਿਲ- ਬਿਲਕੁਲ ਬਿਲਕੁਲ।
ਦੋਂਦੀ ਝੋਟੀ ਮਗਰ ਕੱਟੀ, ਹਾਂ ਬਾਹਲੀ ਜ਼ਿਆਦੀ।
ਲੈ ਜੀ, ਮਗਰ ਕੱਟੀ ਦੋਂਦੀ ਝੋਟੀ, ਇਹ ਵੀ ਵਿਖਾਓ ਕਰਾ
ਇਹਦੇ ਕੋਲ ਵੀ ਗਿਆਰਾਂ ਕਿਲੋ ਦੁੱਧ ਪੱਕਾ ਲੀਟਰ ਵਾਲਾ ਹੋਊਗਾ ਜੀ।
ਪੱਕਾ ਜੀ। ਚਲੋ ਠੀਕ ਆ।
ਹਾਂਜੀ, ਅਜੇ ਇਹ ਵੀ ਬਿਲਕੁਲ ਤਾਜ਼ਾ ਸੂਆ, ਜਿਆਦੀਆਂ ਰੀਨਲ ਚੰਗੇ ਏਰੀਏ 'ਚ ਲਈਆਂ ਸੰਦੀਪ।
ਕੱਟੇ ਕੱਟੀ ਮਗਰ ਇਹਦੇ, ਅੱਛਾ ਇਹਦੇ ਮਗਰ ਕੱਟੀ ਆ ਗਈ ਆ।
ਇਹਦੇ ਮਗਰ ਕੱਟੀ ਆ, ਇਹਦੇ ਮਗਰ ਕੱਟੀ ਆ ਸੰਦੀਪ।
ਲਿਆਓ ਜੀ, ਆ ਜਾਓ ਕਰਾਂ ਦੇ। ਹਾਂਜੀ ਭਾਜੀ,
ਸੰਦੀਪ ਜੀ ਇੱਕ ਤੀਹ ਦੀ ਦਾਂਗੇ।
ਇੱਕ ਤੀਹ ਦੀ।
ਹਾਂਜੀ, ਕੋਈ ਮਾਨਦਾਨ ਭੈਣ ਭਰਾ ਚਲੋ ਜਿਹੜਾ ਘਰ ਆਇਆ ਕਰਾਂਗੇ, ਇਹ ਨਹੀਂ ਵੀ ਬੰਦਸ਼ ਨਹੀਂ ਆ।
ਠੀਕ ਆ। ਚਲੋ ਹਾਂਜੀ,
ਬਾਕੀ ਮਤਲਬ ਬਿਲਕੁਲ ਜਾਇਜ਼ ਮੁੱਲ ਆਪਾਂ ਪਾਉਣ ਡਿਆ, ਕੋਈ ਜ਼ਿਆਦਾ ਨਹੀਂ, ਝੋਟੀਆਂ ਜ਼ਿਆਦੀਆਂ ਰੀਨਲ ਆ।
ਬ- ਠੀਕ ਹੈ ਭਾਜੀ, ਠੀਕ।
ਹਾਂਜੀ, ਜ਼ਿਆਦੇ ਕੰਮ ਦੀਆਂ ਏਦਾਂ ਹੀ ਬਹਿ ਜੇ ਕੋਈ।
ਤੇ ਆਹ ਨੀਲੀ ਨੀਲੀ ਜੀ, ਇਹਨੂੰ ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਹਾਂਜੀ, ਨੀਲੀ ਦੀ ਝੋਟੀ ਵੀ ਇਹ ਵੀ ਦੋਂਦੀ ਆ ਜੀ, ਤੁਹਾਡੇ ਸਾਹਮਣੇ ਕੱਟੀ ਬੱਜੀ, ਹਫਤੇ ਦੀ ਸੂਈ ਹੈ, ਅੱਠਵਾਂ ਦਿਨ ਹੋਊਗਾ ਤੇ ਅਜੇ ਮੈਲਾ ਨਹੀਂ ਮਾਰਿਆ ਝੋਟੀ ਨੇ।
ਅੱਛਾ ਠੀਕ ਆ।
ਹਾਂਜੀ,
ਲੈ ਸ਼ੰਭੂ ਇਹ ਵੀ ਦਿਖਾ ਦੇ, ਦੋ ਦੰਦ ਝੋਟੀ ਤੇ ਇਹ ਵੀ ਦਿਖਾ ਦੇ ਬਾਈ ਜੀ। ਆਹ ਦਿਖਾਓ ਮਾੜਾ ਮੂੰਹ ਮਾ ਦਿਖਾ ਦੇ ਵੀਰੇ। ਵੇਖ ਸਿੰਗ ਦੀ ਕੁਆਲਿਟੀ ਤੋਰੋ।
ਦੋਂਦੀ ਰੀਨਲ ਦੋਂਦੀ ਹੈ ਸੰਦੀਪ ਜੀ ਇਹ ਵੀ।
ਠੀਕ ਆ, ਬਸ ਠੀਕ ਹੈ ਜੀ, ਲੱਗ ਪਤਾ।
ਗਿਆਰਾਂ ਕਿਲੋ ਕੱਟੀ ਕੋ ਸੰਦੀਪ ਦੁੱਧ ਅੱਜ ਹੋਊਗਾ, ਅਜੇ ਮੈਲਾ ਮਾਰਨਾ
ਅੱਛਾ ਹਾਂ ਹਾਂ
ਉਹ ਕੱਢ ਦਿਆਂ। ਗਿਆਰਾਂ ਕਿਲੋ ਸੰਦੀਪ ਜੀ ਅੱਜ ਹੋਊਗਾ।
ਠੀਕ ਹੈ ਬਾਈ ਜੀ, ਆ ਜਾਓ ਜੀ।
ਹਾਂ, ਦੁੱਧ ਨੂੰ ਬੜੀਆਂ ਖਰੀਆਂ। ਫਿਰ ਥਣ ਵੇ ਸੰਦੀਪ, ਜਿਆਦੀ ਕੁਆਲਿਟੀ ਕਿਤੇ ਧਾਗਿਆਂ ਨਾਲ ਫੀਤਿਆਂ ਨਾਲ ਮਿਲਣ ਵਾਲੀ ਚੀਜ਼ ਹੈ, ਇਹ ਨਹੀਂ ਵੀ ਇਧਰੋਂ ਉਧਰ ਨਹੀਂ।
ਹੂੰ ਹੂੰ
ਸ਼ੰਭੂ ਖਾ ਇੱਕ ਚੱਜ ਨਾ ਇਧਰ ਵੇਖ ਸੰਦੀਪ, ਹੁਣ ਇਹ ਤੋਂ ਗਾਂਹ ਤੇ ਫਿਰ ਐਂਡੀ ਆ ਹਨਾ, ਤੇ ਠੰਡੀ ਧੀਰੀ ਸੀਲ ਇੰਨੀ ਜਿਆਦੀ, ਥਣ ਬਹੁਤ ਵਧੀਆ ਲੱਗਾ।
ਬਿਲ ਸ਼ੰਭੂ ਐਂ ਦਿਖਾ ਰਹੇ ਚੰਗੀ ਤਰ੍ਹਾਂ ਥਾਲੇ ਵਾ। ਬਸ ਬਸ ਬਸ।
ਤੇ ਬਾਈ ਜੀ ਫਿਰ ਇਹਦੀ ਕੀ ਮਾਰਾ?
ਸੰਦੀਪ ਜੀ, ਇੱਕ ਪੈਂਤੀ ਦੇਵਾਂਗੇ।
ਇੱਕ ਲੱਖ ਪੈਂਤੀ ਹਜ਼ਾਰ ਦੀ।
ਪੈਂਤੀ ਹਜ਼ਾਰ ਦੀ। ਮਗਰ ਵੀ ਕੱਟੀ ਆਪ ਦੋਂਦੀ ਝੋਟੀ ਨੂੰ।
ਚਲੋ ਕੋਈ ਗੱਲ ਨਹੀਂ, ਮਾਨਤਾਨ ਫੋਨ ਜ਼ਰੂਰ ਕਰਨਗੇ, ਫੋਨ ਫਾਨ ਲਾਇਆ ਨੀ ਮੇਰੇ ਵੀਰ, ਕੋਈ ਚੱਕਰ ਨਹੀਂ।
ਹਾਂਜੀ
ਤੇ ਬਾਈ ਜੀ ਆ ਵੀ ਦੋ ਦੰਦ ਆ?
ਸੰਦੀਪ ਜੀ, ਇਹ ਵੀ ਦੋਂਦੀ।
ਇਹ ਵੀ ਦੋ ਦੰਦ ਆ।
ਹਾਂਜੀ।
ਇਹ ਵੀ ਤੋਰੋ ਵੀਰੇ। ਲਓ ਜੀ, ਦੋ ਦੰਦ ਝੋਟੀ ਵੀ ਚੈੱਕ ਕਰੋ ਕਰੇ। ਬਾਈ ਜੀ ਦੁੱਧ ਕਿੰਨਾ?
ਦੁੱਧ ਸੰਦੀਪ ਜੀ ਦਸ ਕਿਲੋ ਠੰਡਾ ਦੁੱਧ ਇਹਦੇ ਕੋਲ ਝੋਟੀ ਕੋਲ।
ਅੱਛਾ, ਦਸ ਕਿਲੋ, ਠੀਕ ਆ।
ਹਾਂਜੀ। ਪਿੱਛੇ ਇਹਦੇ ਕੱਟੀ ਆ, ਬਹੁਤ ਸੋਹਣੀ।
ਅੱਛਾ ਜੀ, ਠੀਕ ਆ। ਆ ਜਾਓ ਵੀਰੇ, ਆ ਜਾਓ। ਇਹ ਹਜੇ ਵਧਣਗੇ ਬਾਈ ਜੀ ਦੁੱਧ, ਹਜੇ ਹੋਰ ਕਰ ਜਾਣਾ ਹੁੰਦਾ।
ਸੰਦੀਪ ਵਧਣਾ ਦੁੱਧ ਇਹਨਾਂ ਨੇ, ਪੈਂਡੇ ਪੂੰਡੇ ਚ ਪਈਆਂ ਫਿਰਨ ਡੀਆਂ, ਦੁੱਧ ਤਾਂ ਵਧਣਾ ਹੀ ਵਧਣਾ।
ਹਾਂਜੀ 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 ਆ ਸਫਰ ਵੀ ਬੜਾ ਕੱਢ ਕੇ ਆਂਦਾ, ਨਸਲ ਨਸਲ ਬਹੁਤ।
ਨਸਲ ਬੜੀ ਹੈ ਸੰਦੀਪ ਜੀ, ਏਰੀਆ ਚੰਗੇ ਚੋਂ ਲਈਆਂ ਸਾਰੀਆਂ।
ਬਿਲਕੁਲ ਜੀ ਬਿਲਕੁਲ।
ਹਾਂਜੀ
ਇਹਦੀ ਬਾਈ ਜੀ ਫਿਰ ਕੀਮਤ ਆ ਇੱਕ ਲੱਖ ਪੱਚੀ ਹਜ਼ਾਰ ਦੀ।
ਸੰਦੀਪ, ਇੱਕ ਪੱਚੀ ਦੇ ਦਈਏ, ਦੇ ਦਈਏ। ਹਾਂਜੀ ਹਾਂ, ਅੱਜ ਛੋਟਾ ਛਾਟਾ ਖੁੱਲੀਆਂ ਕਰ ਦੇਣੀਆਂ, ਅੱਜ ਮਾਲ ਦੇ ਦੇਣਾ ਜੀ।
ਚੱਲਣ ਦੋ ਕਰਾਂ ਦੀ। ਲਓ ਜੀ, ਇੱਕ ਲੱਖ ਪੱਚੀ। ਬਸ ਠੀਕ ਆ, ਠੀਕ ਆ ਬਿਲਕੁਲ।
ਹਾਂ, ਇਹ ਨਹੀਂ ਕੋਈ।
ਤੇ ਆਹ ਬਾਈ ਜੀ
ਇਹ ਸੰਦੀਪ ਚੌਗੀ ਆ ਮੂੰਹੋਂ, ਚਾਰ ਦੰਦ, ਪਹਿਲਾ ਸੂਆ ਵੀਰੇ, ਪਿੱਛੇ ਕੱਟਾ, ਚਾਰ ਦੰਦ, ਬਹੁਤ ਸੋਹਣੀ ਨਿੱਗਰ ਲੇਵੇ ਦੀ ਖੋਲ ਦੇ।
ਚਾਰ ਦੰਦ ਜੀ, ਚਾਰ ਦੰਦ ਪਹਿਲਾਂ। ਦੁੱਧ ਕਿੰਨਾ ਜੀ?
ਦੁੱਧ ਸੰਦੀਪ ਨੌਂ ਕਿਲੋ ਜੀ।
ਨੌ ਕਿਲੋ।
ਹਾਂ,
ਤਾਂ ਸ਼ੰਭੂ ਵਿਖਾ ਝੋਟੀ ਸਿੰਘ ਸਿੰਘ ਨਸਲ ਵੇ ਬਿਲਕੁਲ ਜੈਡ ਬਲੈਕ, ਕਾਲੀ ਸ਼ਾਹ ਝੋਟੀ ਆ।
ਕਾਲੀ ਸ਼ਾਹ ਬਹੁਤ ਵੱਡੀ, ਪੂੰਛ ਦਾ ਵਾਲ ਨਹੀਂ ਚਿੱਟਾ ਸੰਦੀਪ।
ਇਹ ਵੀ ਵੀਰੇ ਤੋਰ ਦੋ। ਨਹੀਂ ਠੀਕ ਹੈ ਜੀ, ਐਂਡ ਹੀ ਹੈ ਜੀ ਬਾਈ ਜੀ।
ਹਾਂ ਹਾਂਜੀ, ਜੋ ਕਹਾਂਗੇ ਸੰਦੀਪ ਹੋਊਗਾ ਉਹ ਹੀ, ਐਵੇਂ ਕੱਚੀ ਗੱਲ ਦਾ ਕੀ ਫਾਇਦਾ।
ਬਿਲਕੁਲ ਬਾਈ ਜੀ ਬਿਲਕੁਲ। ਹਾਂਜੀ ਹਾਂਜੀ ਆ ਜਾ ਵੀਰੇ ਆ ਜਾ। ਤੇ ਬਾਈ ਜੀ ਫਿਰ ਇਹਦੀ ਕੀਮਤ ਆ
ਸੰਦੀਪ ਜੀ ਕੀਮਤ ਤਾਂ ਅੱਗੇ ਕੋਈ ਬੰਦੇ ਦੀ ਸਾਈ ਸੂਈ ਆਈ ਹੈ, ਕੋਈ ਇੱਕ ਵੀਹ ਦੀ ਦੇ ਦਾਂਗੇ, ਦੇ ਦਾਂਗੇ।
ਇੱਕ ਲੱਖ ਵੀਹ ਹਜ਼ਾਰ। ਉਹ ਇੱਕ ਪੱਚੀ ਦੀ ਤੇ ਆ ਹੈਗੀ ਇੱਕ ਲੱਖ ਵੀਹ ਹਜ਼ਾਰ ਦੀ।
ਹਾਂਜੀ, ਇੱਕ ਵੀਹ ਦੀ।
ਚਲੋ
ਪੰਜੇ ਪਹਿਲਾਂ ਸੰਦੀਪ, ਤਿੰਨ ਚਾਰ ਦੋਂਦੀਆਂ, ਇੱਕ ਚੌਗੀ।
ਲਓ ਤੇ ਦੇਖੋ ਜੀ ਬਹੁਤ ਸੋਹਣਾ ਮਾਲ ਆ।
ਹਾਂਜੀ,
ਤੇ ਬਾਕੀ ਮੇਰਾ ਵੀਰ ਇੱਥੇ ਆਓ ਆ ਚੈੱਕ ਕਰੋ, ਚੁਆਈ ਕਰੋ, ਉਹਨੇ ਮਾਨਤਾਨ ਤੁਹਾਡਾ ਜ਼ਰੂਰ ਕਰਨਗੇ। ਫੋਨ ਫਾਰਮ ਮੇਰਾ ਵੀਰ ਲਾਇਆ ਜੀ ਖੁੱਲ ਗਏ ਹਨਾ ਜੀ।
ਕੋਈ ਗੱਲ ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਵੀਰ ਜੀ, ਕੋਈ ਚੱਕਰ ਨਹੀਂ।
ਹਾਂ ਚਲੋ ਨੰਬਰ ਬਾਈ ਜੀ ਬੋਲੋ ਆਪਣਾ।
ਬਾਹਠ ਅੱਠ ਚੁਤਾਲੀ, ਬਾਹਠ ਅੱਠ ਚੁਤਾਲੀ ਤੇ ਸਤਵੰਜਾ ਪੰਜ ਤਰਵੰਜਾ ਵੀਰ ਜੀ,
ਪਿੰਡ ਪਲਾਸੌਰ, ਜ਼ਿਲ੍ਹਾ ਤਰਨਤਾਰਨ।
ਜ਼ਿਲ੍ਹਾ ਤਰਨਤਾਰਨ।
ਸਤਿ ਸ਼੍ਰੀ ਅਕਾਲ।